ਕਿਵੇਂ ਕਹੋਗੇ ਜਾਲੀ ਹੈ ਇਹ?
ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੇਰੇ ਨਾਲ ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਫੇਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ ਨਾ?
ਕਰ ਲੇਗਾ ਦਾ ਕੀ ਮਤਲਬ ਹੈ?
ਕੀ ਕਰ ਲਓਗੇ ਤੁਸੀਂ?
ਤੁਸੀਂ ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਯਾਰ, ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ ਐਸਐਚਓ ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ।
ਕੀ ਕਿਹਦਾ ਫੋਨ ਫੜਿਆ ਉਹਨਾਂ ਕੋਲ ਹੈ? ਕਿਹਨੂੰ ਗਲਤ ਕੀਤਾ, ਦੱਸੋ ਜੀ, ਦੱਸੋ।
ਉਹ ਵੀਰ ਜੀ, ਇਹ ਸ਼ਹਿਰ ਹੈ ਇਹ। ਹਾਂ,
ਚੱਕ ਕੇ ਲੈ ਕੇ ਜਾ ਰਹੇ ਸੀ, ਚੱਕ ਕੇ ਲੈ
ਤੁਹਾਡੇ ਨਾਲ
ਤੁਸੀਂ ਡੀਵੀ, ਹੈਲੋ,
ਕੇ ਜਾ ਰਹੇ ਸੀ ਨਾ।
ਕਿਹਨੇ ਗਲਤ ਬੋਲਿਆ ਤੁਹਾਨੂੰ?
ਉਹ ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਦੱਸੋ, ਦੱਸੋ,
ਪਹਿਲਾਂ ਮੇਰੀ ਗੱਲ ਸੁਣ,
ਢਿੱਲੋਂ ਸਾਹਿਬ,
ਦੱਸੋ।
ਚੱਕਿਆ ਕਿ ਨਹੀਂ ਚੱਕਿਆ ਫੋਨ?
ਢਿੱਲੋਂ ਸਾਹਿਬ,
ਟੈਸਟ ਆਊਗਾ।
ਰਿਪੋਰਟ ਤਾਂ ਦਿਓ, ਲੈਬ ਰਿਪੋਰਟ ਤਾਂ ਦਿਓ ਤੁਸੀਂ, ਤਾਂ ਅਸੀਂ ਮੰਨਾਂਗੇ ਜਾਲੀ ਆ ਸਾਡਾ ਮਾਲ।
ਕਿੱਥੇ ਆ ਸਤਨਾਮ?
ਅਸੀਂ ਕੰਪਨੀਆਂ ਨਾਲ ਗੱਲ ਕਰਾਂਗੇ ਵੀ ਸਾਨੂੰ ਕੰਪਨੀਆਂ ਜਾਲੀ ਫੀਲਿੰਗ ਕਰਦੀਆਂ ਨੇ।
ਦੇ ਰਿਪੋਰਟ ਯਾਰ, ਆ ਜਾ ਪਿੱਛੇ ਖੜਾ, ਆ ਜਾ ਮੂਰੇ, ਆ ਜਾ ਮੂਰੇ, ਦੇ ਰਿਪੋਰਟ।
ਸਾਈਨ ਕਰ ਦੋ, ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ। ਨਾ ਕਹਿੰਦੇ ਅਸੀਂ ਕਿਉਂ ਸਾਈਨ ਉਹ ਨੋਟ ਕਰੀਏ, ਤੁਹਾਡਾ ਬਸ ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ। ਮੈਂ ਕਿਹਾ ਸਰ, ਤੁਸੀਂ ਥੈਲਿਆਂ ਦੇ ਵਿੱਚ ਮਾਲ ਪਾ ਲਿਆ, ਇਹ ਕੋਲਗੇਟ ਪੇਸਟ ਹੈ, ਜੇ ਚਾਰੋਂ ਪਾਸੇ ਮੁੜ ਗਈ ਤਾਂ ਮਾਲ ਵਿਕਣਾ ਨਹੀਂ ਹੈਗਾ, ਮੇਰਾ ਮਾਲ ਖਤਮ ਹੈ।
ਉਹਦੀ ਰਿਪੋਰਟ ਦਿਓ ਨਾ।
ਇਹ ਚੋਰ ਬੰਦਾ ਹੈਗਾ ਜਿਹੜਾ ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ। ਇਹ ਐਸਪੀ ਸਾਹਿਬ, ਸੁਣੋ ਇੱਧਰ ਪਹਿਲਾਂ ਮੇਰੀ ਗੱਲ।
ਹਾਂਜੀ,
ਤੁਸੀਂ ਹੈਲੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਾਲ ਜਾਲੀ ਹੈ। ਜੇ ਇੱਕ ਵੀ ਪੀਸ ਹੈ ਜੋ ਜਾਲੀ ਕਰ ਦੋ, ਜੇ ਇੱਕ ਵੀ ਪੀਸ ਜਾਲੀ ਕਰ ਦੋ, ਮੈਂ ਦੁਕਾਨ ਦਾ ਸ਼ਟਰ ਬੰਦ ਕਰ ਦੂੰਗਾ।
ਅਸੀਂ ਤਾਂ ਇੱਕ ਵਾਰ ਵੀ ਨਹੀਂ ਕਿਹਾ, ਅਸੀਂ ਇੱਕ ਵਾਰ ਵੀ ਨਹੀਂ ਕਿਹਾ। ਅਸੀਂ ਜਾਲੀ ਕਹਿ ਕੇ ਕੀ ਲੈਣਾ?
ਨਹੀਂ ਤਾਂ ਤੁਸੀਂ ਬੋਲੋ ਕੀ ਕਰਦੇ ਹੋ ਉਰੇ?
ਕੁਛ ਨਹੀਂ ਧਰਨਾ, ਅਸੀਂ ਕੁਛ ਨਹੀਂ ਲੈਣਾ।
ਵੀਰ ਜੀ, ਆਹ ਮੀਡੀਆ ਚੱਲ ਰਿਹਾ ਹੈ, ਤੁਸੀਂ ਕਹਿ ਰਹੇ ਹੋ ਸਾਰਾ ਮਾਲ ਜਾਲੀ ਹੈ।
ਮੀਡੀਆ ਚੱਲ ਰਿਹਾ, ਅਸੀਂ ਸਾਡਾ ਤਾਂ ਡਿਪਾਰਟਮੈਂਟ ਹੀ ਨਹੀਂ ਹੈ,
ਤੁਸੀਂ ਇੱਕ ਮਿੰਟ, ਤੁਸੀਂ ਹੁਣੇ ਵਰਡਿੰਗ ਲਿੱਤੀ ਹੈ। ਮੈਂ ਵੀਰ ਜੀ, ਮੈਂ ਹੁਣੇ ਰਿਵਾਈਂਡ ਕਰਵਾ ਦਿੰਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹ ਮਾਲ ਜਾਲੀ ਹੈ, ਠੀਕ ਹੈ?
ਸਾਡਾ ਤਾਂ ਕੰਮ ਹੀ ਨਹੀਂ ਹੈ ਜਾਲੀ ਕਹਿਣ ਵਾਲਾ।
ਤੁਸੀਂ ਵੀਰੇ,
ਉਹ ਡਿਪਾਰਟਮੈਂਟ ਤੋਂ ਆਏ ਨੇ, ਉਹ ਡਿਪਾਰਟਮੈਂਟ ਤੋਂ ਆਏ ਨੇ, ਉਹ
ਭਈਆ, ਸਾਡੇ ਡਿਸਟ੍ਰੀਬਿਊਟਰ ਵੀ ਖੜੇ ਨੇ, ਉਹ ਗਲਤ ਵੇਚਣਗੇ ਸਾਨੂੰ?
ਤੁਸੀਂ ਇੱਕ ਮਿੰਟ, ਤੁਸੀਂ ਵੀਰ ਜੀ, ਤੁਸੀਂ ਕਹਿ ਰਹੇ ਹੋ ਕਿ ਮਾਲ ਜਾਲੀ ਹੈ।
ਡਿਪਾਰਟਮੈਂਟ ਤੋਂ ਆਏ ਆ। ਇਸ ਚੀਜ਼ ਬਾਰੇ ਤੁਸੀਂ ਉਹਨਾਂ ਨਾਲ ਕਰੋ। ਓਏ ਸਾਨੂੰ
ਉਹ ਵੀਰੇ, ਕਾਪੀਰਾਈਟ ਹੈ, ਉਹ ਠੱਗ ਨੇ, ਉਹਨੇ ਮੈਨੂੰ ਗੱਡੀ 'ਚ ਬਿਠਾਇਆ। ਹਲੋ, ਹੁਣ ਵੀਰੇ ਢਿੱਲੋਂ ਸਾਹਿਬ, ਇੱਧਰ ਸੁਣੋ ਮੇਰੀ ਗੱਲ। ਆ ਰਿਕਾਰਡਿੰਗ, ਆ ਦੇਖੋ, ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ, ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ, 48 ਮਿੰਟ ਹੋ ਚੁੱਕੇ।
ਚਲਾ ਦੋ ਤਾਂ ਉਹ ਤਾਂ ਇਸੇ ਦੀ ਹੋਈ ਜਾਂਦੀ ਹੈ।
ਉਸ ਬੰਦੇ ਨੇ ਮੈਨੂੰ ਇਹ ਗੱਲ ਕਹੀ, ਤੁਸੀਂ ਦੱਸੋ ਸੈਟਿੰਗ ਕਿਵੇਂ ਕਰਨੀ ਹੈ।
ਮੈਡਮ, ਸਾਰਾ ਕੁਝ ਆ ਪਲੀਜ਼। ਮੈਂ ਸਰ ਅਨਲੀਗਲ ਨਹੀਂ ਆਇਆ, ਮੈਂ ਅਨਲੀਗਲ ਨਹੀਂ ਆਇਆ ਹੈਗਾ।
ਕੁਛ ਨਹੀਂ ਹੈਗਾ। ਦੇਖੋ, ਇਹ ਤਾਂ ਨੇ ਆਏ ਪੈਸੇ ਮਾਲ ਚੱਕ ਲਓ ਬਸ, ਸਾਰੇ ਇਕੱਠਾ ਕਰ ਕੇ ਵੀ ਉਹਨਾਂ ਨੂੰ ਕਮਰੇ 'ਚ ਪੁੱਛਿਆ ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ।
ਮੈਂ ਸਰ ਪ੍ਰੋਪਰ ਵੇ ਦੇ ਵਿੱਚ ਆਇਆ, ਅਨਲੀਗਲ ਕੁਝ ਵੀ ਨਹੀਂ ਆਇਆ ਮੇਰੇ ਸਰ। ਦੇਖੋ,
ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ, ਕਿਉਂਕਿ ਮੈਨੂੰ ਨੌਕਰਾਂ ਨੇ ਸਾਰਿਆਂ ਨੇ ਦੱਸਿਆ।
ਅੱਜ ਤੁਸੀਂ ਆ ਜਾਓ ਮੇਰੇ ਨਾਲ।
ਤਿੰਨੇ ਨੇ ਜੀ, ਤਿੰਨੇ ਨੇ, ਦੋ ਜਾਣੇ ਆ ਨੇ, ਆ ਦੇਖੋ ਇੱਧਰ ਆ, ਇੱਕ ਆ ਹੈ ਜਿਸ।
ਆ ਦੋ ਜਣੇ ਨੇ ਜੀ, ਆ ਦੋ ਜਣੇ ਨੇ। ਭੈਣ ਜੀ, ਤੁਸੀਂ ਨਾ ਸਾਈਡ ਹੋ ਜਾਓ, ਸਾਈਡ ਹੋ ਜਾਓ।
ਹਾਂਜੀ, ਰਮਨ ਸਾਈਡ।
ਕੌਣ ਕੌਣ ਹੈ ਤੇਰੇ ਨਾਲ? ਬਸ ਇਹੀ ਚੱਲ ਹੋ ਜਾਓ, ਪਿੱਛੇ ਹੋ ਜਾਓ।
ਸਰ, ਮੈਂ I card ਨਹੀਂ, ਸਾਡੇ ਕੋਲ ਪਾਵਰ ਆਫ ਅਥਾਰਟੀ ਸਰ ਜਿਹੜੀ ਅਸੀਂ ਚੈੱਕ ਕਰਾਈ ਸੀ ਉਹੀ ਹੈ, ਹੋਰ ਕੁਛ ਨਹੀਂ ਹੁੰਦਾ। ਸਾਡੇ ਕੋਲ ਆਈ ਹੁੰਦਾ, ਸਾਡੇ ਕੋਲ ਹਰੇਕ ਨਾਕੇ ਰੇਡ ਦਾ ਆਈ ਸਿਸਟਮ ਹੁੰਦਾ। ਅਸੀਂ ਏਦਾਂ ਹੀ ਰੇਡ ਕਰਦੇ ਹਾਂ ਸਾਡੇ ਕੋਲ।
ਉਹਨੂੰ ਸੀਲ ਕਰੋ ਤੇ ਆਪਣੀ ਕੋਰਟ 'ਚ ਕਾਰਵਾਈ ਕਰੋ।
ਏਦਾਂ ਹੀ ਕਰਦੇ ਸਰ।
ਇਹ ਤੁਸੀਂ ਤਾਂ ਅੰਦਰ ਵੜੇ ਫਿਰਦੇ ਇਹਨਾਂ ਦੇ।
ਸਮਾਨ ਲੈ ਕੇ ਸਰ, ਇਹਨਾਂ ਨੇ ਅੰਦਰ ਵੜਿਆ ਹੋਇਆ।
ਸਰ ਨਹੀਂ, ਇਹ ਆ ਕੇ ਸੁਬਹ ਦੇ
ਹਾਂਜੀ।
ਸਰ ਆ ਰਹੇ ਪਾਪਾ ਤੇ।
ਇਹਨਾਂ ਨੇ ਸਰ, ਇਹਨਾਂ ਨੇ ਨਾ ਐਕਚੁਅਲੀ ਸਾਨੂੰ ਮਤਲਬ ਇਕੱਠੇ 4 ਘੰਟੇ, ਇਹ ਵੀ SHO ਸਾਹਿਬ ਵੀ, ਇਹਨਾਂ ਨੇ ਪਹਿਲਾਂ ਆਉਂਦੇ ਸਰ ਸਾਡਾ DVR ਉਤਾਰਿਆ।
ਸਰ, ਮੈਂ ਨਹੀਂ ਉਤਾਰਿਆ।
ਇਹੀ ਤਾਂ ਅਸੀਂ ਪੁੱਛਿਆ ਤਾਂ ਗੱਲ ਗੱਲ ਗਾਲੀਆਂ ਕੱਢਣ ਲੱਗ ਪਏ।
ਕਿ ਸਰ ਅਸੀਂ ਕਿਹਾ ਸਰ ਸਾਡਾ ਤੁਹਾਡੇ ਕੋਲ ਕੋਈ ਅਥਾਰਟੀ ਲੈਟਰ ਹੈਗਾ ਕੋਈ DVR ਉਤਾਰਨ ਦਾ? ਤੁਸੀਂ ਕਾਪੀਰਾਈਟ ਵਾਲੇ ਹੋ ਜੀ, ਸਾਡਾ ਮਾਲ ਨਕਲੀ ਹੈ, ਤੁਸੀਂ ਸੀਲ ਕਰ ਦਿਓ। ਤੇ
ਮੈਂ ਨਹੀਂ ਉਤਾਰਿਆ ਜੀ।
ਕੁਝ ਨਹੀਂ ਕੀਤਾ
ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਐਵੇਂ ਬਸ
ਹਰ ਚੀਜ਼ ਦਾ ਤਰੀਕਾ ਹੁੰਦਾ, ਠੀਕ ਹੈ? ਤੁਸੀਂ ਇਹਨਾਂ ਕੋਲ ਸਮਾਨ ਲਓ, ਬਿੱਲ ਲਓ, ਉਹਨੂੰ ਸੀਲ ਕਰੋ। ਜੇ ਡੁਪਲੀਕੇਟ ਹੈ ਤਾਂ ਉਹਦਾ ਕਾਰਵਾਈ ਹੋਊਗੀ।
ਮੈਂ ਉਹੀ ਸਰ ਇਹਨਾਂ ਨੂੰ ਪ੍ਰੂਵ ਕਰ ਰਿਹਾ, ਮੈਂ ਸਾਰੇ ਬਿੱਲ ਕੱਢ ਕੇ ਰੱਖਤੇ।
ਸਮਾਨ ਸਿੱਟਣ ਦਾ ਕੀ ਮਤਲਬ ਹੋਇਆ?
ਕਹਿੰਦੇ ਕਿ ਅਸੀਂ ਇਹ ਬਿੱਲ ਨਹੀਂ ਮੰਨਣੇ, ਜਿਹੜੇ ਤੁਹਾਡੇ ਕੋਲ ਕੰਪਨੀ ਤੋਂ ਬਿੱਲ ਆਇਆ ਹੋਇਆ ਉਹ ਬਿੱਲ ਦੇਖੋ। ਮੈਂ ਕਿਹਾ ਕੰਪਨੀ ਡਿਸਟ੍ਰੀਬਿਊਟਰ ਨੂੰ ਬਿੱਲ ਕਰਦੀ ਹੈ, ਕਿ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੁੰਦਾ। ਠੀਕ ਹੈ ਜੀ।
ਹੁਣ ਆਪਣਾ ਕੌਣ ਹੈ? ਤੁਸੀਂ ਮੈਨੂੰ ਕੰਪਲੇਂਟ ਦਿਓ।
ਮੈਂ ਔਰ ਮੇਰੇ ਫਾਦਰ।
ਕੰਪਲੇਂਟ ਲਿਖ ਕੇ।
ਕੰਪਲੇਂਟ ਲਿਖ ਕੇ ਮੈਂ ਕਿਹਾ ਸਰ ਤੁਹਾਡੇ ਕੋਲ
DVR ਲੈ ਕੇ ਜਾਣ ਦਾ ਮਤਲਬ?
ਜੇ ਕੋਈ ਰਿਕਵਰੀ ਅਸੀਂ ਕਰਦੇ ਹਾਂ ਕਿ ਮੂਵੀ ਬਣਦੀ ਹੈ, ਇਹ ਤਾਂ ਬਣੀ ਬਣਾਈ ਸੀ।
ਹਾਂਜੀ ਸਰ, ਮੈਂ ਉਹੀ ਤਾਂ ਕਹਿੰਦਾ, ਮੈਨੂੰ ਕਹਿੰਦੇ DVR ਤੁਸੀਂ, ਮੈਂ ਕਿਹਾ ਸਰ ਤੁਸੀਂ DVR ਮਤਲਬ ਕਿਵੇਂ ਉਤਾਰਿਆ, ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਹੈਗਾ? ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਨਹੀਂ ਹੈਗਾ, ਤੁਹਾਨੂੰ ਸਿਖਾਉਂਦੇ ਹਾਂ ਅਥਾਰਟੀ ਕਿਵੇਂ ਹੁੰਦੀ ਹੈ। ਹਾਂਜੀ ਹੈ ਸਰ, ਮੈਂ ਨਾ ਉਹਨਾਂ ਵਾਸਤੇ ਚਾਹ ਮੰਗਾਈ, ਬਿਸਕੁਟ ਮੰਗਾਏ।
ਮੈਂ ਤੁਹਾਨੂੰ ਜਾ ਕੇ ਦਿਖਾਣੇ, ਕਹਿੰਦਾ ਉੱਥੇ ਦਿਖਾਣੇ ਤੁਹਾਨੂੰ ਜਾ ਕੇ।
ਕਹਿੰਦੇ ਇਹਦਾ ਸੁੱਟੋ ਚਾਹ ਤੇ ਉਹ ਬਿਸਕੁਟ, ਇਹਨੂੰ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ। ਮਤਲਬ ਮੈਨੂੰ ਇੰਨਾ ਗੰਦਾ, ਮਤਲਬ ਮੈਂ ਜਿਵੇਂ ਆਪਣੇ ਨੂੰ ਕ੍ਰਿਮੀਨਲ, ਆਪਣੇ ਆਪ ਨੂੰ ਮਤਲਬ ਗਿਲਟੀ ਫੀਲ ਹੋ ਰਹੀ ਸੀ ਕਿ ਮੈਂ ਜਿਵੇਂ ਕ੍ਰਿਮੀਨਲ ਹੁੰਦਾ। SHO ਸਾਹਿਬ ਕਹਿੰਦੇ ਕਿ ਇਹਨਾਂ ਨਾਲ ਸੈਟਿੰਗ ਕਰ ਲਓ ਜਾ ਕੇ। ਮੈਂ ਇਹਨਾਂ ਨਾਲ ਜਾ ਕੇ ਗੱਡੀ 'ਚ ਬਹਿ ਗਿਆ। ਮੈਨੂੰ ਕਹਿੰਦਾ ਆਪਣਾ ਮੋਬਾਈਲ ਦੂਜੀ ਗੱਡੀ 'ਚ ਰੱਖ ਕੇ ਆ। ਇਹਨਾਂ ਨੇ ਪੈਸੇ ਡਿਮਾਂਡ ਕੀਤੇ, ਫਿਰ ਉਹਨਾਂ ਨੇ ਉੱਥੇ ਮਾਫੀ ਮੰਗੀ ਰਿਟਨ ਐਫੀਡੇਵਿਟ ਦੇ ਉੱਪਰ, 50 ਰੁਪਏ ਦੇ ਐਫੀਡੇਵਿਟ ਦੇ ਉੱਪਰ ਵੀ ਲਿਖ ਕੇ ਦਿੱਤਾ ਹੋਇਆ। ਇਹ is a fraud, ਸ਼ੁਰੂ ਤੋਂ ਫਰਾਡ ਹੈ ਇਹ ਪ੍ਰਾਈਵੇਟ ਕੰਪਨੀਆਂ ਨੂੰ ਇਹ।
ਭਈਆ, ਅੱਜ ਨਾ ਸਾਡੀ ਦੁਕਾਨ ਤੇ ਸਵੇਰੇ 11 ਵਜੇ ਮਤਲਬ ਪੁਲਿਸ ਵਾਲਿਆਂ ਨਾਲ SHO ਸਾਹਿਬ ਸੀਗੇ ਤੇ ਹੋਰ ਵੀ ਬੰਦੇ ਤਿੰਨ, ਇੱਕ ਕਾਪੀਰਾਈਟ ਦਾ ਇੰਸਪੈਕਟਰ ਬਣ ਕੇ ਆ ਗਿਆ। ਤੇ ਚਲੋ ਉਹ ਸੀਗੇ ਜੋ ਵੀ ਸੀਗੇ, ਉਹਨਾਂ ਕੋਲ ਨਾ ਤਾਂ ਉਹਨਾਂ ਦਾ ਲਾਇਸੈਂਸ ਸੀਗਾ। ਤੇ ਆਪਾਂ ਜਦ ਪੁੱਛਿਆ ਉਹਨਾਂ ਨੂੰ, ਆਂਦੇ ਹੀ ਪਹਿਲਾਂ ਤਾਂ ਇਸ ਵੀ ਪੁਲਿਸ ਵਾਲਿਆਂ ਨੇ ਸਾਡਾ DVD ਉਤਾਰ ਲਿਆ ਸਾਰਾ, ਜਦ ਕਿ ਉਹਨਾਂ ਕੋਲ ਕਿਤੇ ਲਿਖਿਆ ਹੋਇਆ ਨਹੀਂ ਸੀਗਾ। ਤੇ ਦੂਜੀ ਗੱਲ, ਉਹਨਾਂ ਨੇ ਸਾਡੀ ਦੁਕਾਨ ਦਾ ਆਵਾ ਤਾਵਾ ਚੱਕ ਕੇ ਸਾਰਾ ਸਮਾਨ ਥੈਲਿਆਂ 'ਚ ਪਾਉਣਾ ਸ਼ੁਰੂ ਕਰਤਾ ਵੀ ਇਹ ਨਕਲੀ ਹੈ, ਨਕਲੀ ਹੈ। ਆਪਣੇ ਕੋਲ ਸਾਰੇ ਬਿੱਲ ਸੀਗੇ, ਸਾਰਾ ਪ੍ਰੂਫ ਸੀਗਾ, ਉਹ ਦੇਖਣ ਨੂੰ ਰਾਜੀ ਨਹੀਂ ਸੀਗੇ। ਮਤਲਬ ਆਪਣਾ ਹੀ ਉਹਨਾਂ ਨੇ ਬਣਾਇਆ ਹੋਇਆ ਸੀਗਾ ਕਿ ਅੱਜ ਆਪਾਂ ਇੱਥੋਂ ਲੈ ਕੇ ਹੀ ਜਾਣਾ, ਜੋ ਵੀ ਲੈ ਕੇ ਜਾਣਾ।
ਕਿੰਨੇ ਕੁ ਬੰਦੇ ਆਏ ਸੀਗੇ?
ਭਈਆ ਦੇਖੋ, ਤਿੰਨ ਤਾਂ ਉਹਨਾਂ ਦੇ ਹੀ ਸੀਗੇ ਜਿਹੜੇ ਆਏ ਸੀਗੇ, ਉਹ ਜਿਹੜੇ ਕਾਪੀਰਾਈਟ ਦੇ ਸੀਗੇ, ਤੇ ਨਾਲ ਆਪਣੇ ਖੰਨੇ ਦੀ ਟੀਮ ਸੀਗੀ ਸਿਟੀ ਵਨ ਦੀ, ਤੇ 6 ਬੰਦੇ ਪੁਲਿਸ ਵਾਲੇ ਸੀਗੇ, ਵਿੱਚ ਫੀਮੇਲ ਸਟਾਫ ਵੀ ਸੀਗਾ ਉਹਨਾਂ ਦਾ। ਤੇ ਬੜਾ ਹਰਾਸ ਕੀਤਾ ਉਹਨਾਂ ਨੇ ਸਾਨੂੰ, 4-5 ਘੰਟੇ ਬੰਦ ਕਰਕੇ ਰੱਖੀ ਦੁਕਾਨ, ਫੀਮੇਲ ਸਟਾਫ ਨੂੰ ਪਿੱਛੇ ਕਰਤਾ, ਜੈਂਟ ਸਟਾਫ ਨੂੰ ਬਾਹਰ ਕੱਢਤਾ। ਮਤਲਬ ਬੜਾ ਕਿ ਨਕਲੀ ਨਕਲੀ ਕਰਕੇ, ਬਟ ਉਹਨਾਂ ਕੋਲ ਆਪਦੇ ਕੋਲ ਕੋਈ ਪ੍ਰੂਫ ਨਹੀਂ ਸੀਗਾ ਵੀ ਆਪਾਂ ਨਕਲੀ ਹੈਗਾ।
ਤੁਹਾਨੂੰ ਆ ਕੇ ਕੀ ਕਿਹਾ ਵੀ ਇੱਥੇ ਆ ਕੇ ਕੀ ਕਹਿੰਦੇ ਸੀਗੇ ਕਿ
ਭਈਆ, ਉਸ ਟਾਈਮ ਹਾਜ਼ਰ ਸਿਰਫ ਪਾਪਾ ਸੀਗੇ ਦੁਕਾਨ ਤੇ। ਦੇਖੋ, ਯੂਜੂਅਲੀ ਬੈਂਕ ਦਾ ਕੰਮ ਮੇਰੇ ਹਸਬੈਂਡ ਕਰਨ ਗਏ ਹੁੰਦੇ ਆ ਨਾ, ਤੇ ਉਹ ਸੀਗੇ। ਉਹਨਾਂ ਨੂੰ ਆ ਕੇ ਕਹਿੰਦੇ ਵੀ ਆਪਾਂ ਰੇਡ ਪਾਣੀ ਹੈ, ਸਾਰਾ ਬੰਦਾ ਬਾਹਰ ਕੱਢ ਦਿਓ। ਤੇ ਉਹਨਾਂ ਨੇ ਚਲੋ ਜਿਵੇਂ ਕਿ ਆਪਾਂ ਕਰਤਾ, ਤੇ ਪਹਿਲਾਂ ਪੁਲਿਸ ਵਾਲਿਆਂ ਨੇ DVD ਨੂੰ ਹੱਥ ਪਾ ਲਿਆ, ਚੱਕ ਕੇ ਆਪਣੀ ਉਹ 'ਚ ਰੱਖਤੀ ਆਪਣੀ ਕਾਰ ਦੇ ਵਿੱਚ, ਜਿਹੜੀ ਹੁਣ ਤੱਕ ਸਾਡੇ ਕੋਲ ਆਈ ਨਹੀਂ ਹੈਗੀ।
ਕੀ ਕਹਿੰਦੇ ਕੀ ਸੀ ਵੀ ਨਕਲੀ ਸਮਾਨ ਆ?
ਬਸ ਭਈਆ ਕਹਿੰਦੇ ਸੀ ਨਕਲੀ ਮਾਲ ਹੈ ਜੀ ਦੁਕਾਨ ਤੇ, ਇਹ ਹੈ ਉਹ ਹੈ। ਮੈਂ ਕਿਹਾ ਵੀ ਫਿਰ ਸਾਰੀ ਐਸੋਸੀਏਸ਼ਨ ਸਾਡੀ ਆ ਗਈ ਸੀਗੀ, thank you association ਦਾ ਵੀ ਤੇ ਸੋਹਨ ਸਾਹਿਬ ਦਾ ਸਭ ਤੋਂ ਬੜਾ thank you ਹੈ, ਉਹਨਾਂ ਨੇ ਮੇਰੀ ਇੱਕ ਆਵਾਜ਼ ਤੇ ਆਪਣੀ ਸਾਰੀ ਟੀਮ ਲਾਤੀ ਕਿ ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਆਪਾਂ ਬਿਲਕੁਲ ਹੀ ਜਾਇਜ਼ ਕੰਮ ਕਰਦੇ ਹਾਂ ਨਾ, ਆਪਾਂ ਨਕਲੀ ਕਰਦੇ ਹੀ ਨਹੀਂ ਕੰਮ। ਬੜਾ ਸਾਥ ਦਿੱਤਾ ਅੱਜ ਉਹਨਾਂ ਦੀ ਟੀਮ ਨੇ ਔਰ ਸੋਹਨ ਸਾਹਿਬ ਨੇ ਮੇਰਾ।
ਤੁਸੀਂ ਕਹਿ ਰਹੇ ਸੀ ਤੁਹਾਡਾ ਫੋਨ ਵਗੈਰਾ ਵੀ ਖੋਹ ਲਿਆ ਸੀ?
ਸਰ ਹਾਂਜੀ, ਉਹ ਮੈਂ ਨਾ ਜਦ ਮੈਂ ਸੋਹਨ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਤੇ ਮੈਂ ਆਪਣੇ ਹਸਬੈਂਡ ਦੀ ਕਰਾਣੀ ਸੀਗੀ ਕਿਉਂਕਿ ਮੈਂ ਦੱਸਣਾ ਸੀਗਾ ਵੀ ਕਿਹੜੇ ਅਫਸਰ ਆਏ ਨੇ, ਤੇ ਉਹਨਾਂ ਨੇ ਨਾ ਮੇਰਾ ਸਰ ਨੇ ਗੱਲ ਕੀਤੀ, ਉਸ ਤੋਂ ਬਾਅਦ ਮੇਰਾ ਫੋਨ ਲੈ ਕੇ ਆਪਣੀ ਜਿਹੜੀ ਨਾਲ ਸੀਗੀ ਉਹਨਾਂ ਦੇ ਵੀ ਉਹਨਾਂ ਨੂੰ ਫੜਾ ਦਿੱਤਾ। ਔਰ ਇੰਨੇ ਕਾਲ ਆਏ ਹੋਏ ਨੇ ਸੋਹਨ ਸਾਹਿਬ ਦੇ, ਕੋਈ ਚੱਕਰ ਨਹੀਂ ਦਿੱਤਾ ਸਾਨੂੰ ਫੋਨ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਭਈਆ ਅਸੀਂ ਤਾਂ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਐਵੇਂ ਨਹੀਂ ਛੱਡਿਆ ਜਾਵੇ, ਕਿਉਂਕਿ ਐਦਾਂ ਥੋੜ੍ਹੀ ਨਾ ਬੈਠੇ ਹਾਂ ਅਸੀਂ 70 ਸਾਲ ਤੋਂ ਇੱਥੇ। ਸਾਡਾ ਪੂਰਾ ਦੇਖੋ ਖੰਨੇ ਦਾ ਐਸੋਸੀਏਸ਼ਨ ਹੈ, ਸਾਰੀ ਇੱਕ ਟੀਮ ਹੈ। ਜੇ ਆ ਸਾਡੇ ਦਾ ਨਾਮ ਆਇਆ ਤਾਂ ਫਿਰ ਇਹਦਾ ਮਤਲਬ ਕਿ ਸਾਰੇ ਹੀ ਗਲਤ ਨੇ।
ਵੀ ਕਹਿਣ ਦਾ ਮਤਲਬ ਬਿਲਕੁਲ ਤਰੀਕਾ ਗਲਤ ਸੀਗਾ ਕਿ
ਬੜਾ ਗਲਤ ਤਰੀਕਾ ਸੀ ਭਈਆ, ਬਹੁਤ ਹਰਾਸ ਕੀਤਾ, ਗਾਲੀ ਗਲੋਚ ਵੀ ਕੀਤੀ ਆ ਉਹਨਾਂ ਨੇ, ਸਾਡੇ ਫੀਮੇਲ ਸਟਾਫ ਨਾਲ ਵੀ ਬਦਤਮੀਜ਼ੀ ਕੀਤੀ ਆ ਉਹਨਾਂ ਨੇ, ਗਲਤ ਤਰੀਕਾ ਸੀ। ਐਦਾਂ ਕੋਈ, ਮੈਂ ਵੀ ਆਪਾਂ ਪੜ੍ਹੇ ਲਿਖੇ ਹਾਂ, ਐਦਾਂ ਕੋਈ ਵੀ ਆ ਕੇ ਛਾਪਾ ਨਹੀਂ ਮਾਰਦਾ। ਸਭ ਤੋਂ ਬੜੀ ਗੱਲ ਬਹੁਤ ਗਲਤ ਅੱਜ ਹੋਇਆ ਜੋ ਵੀ ਹੋਇਆ। ਔਰ thank you ਹੈ ਟੀਮ ਦਾ, SSP ma'am ਦਾ, ਸਰ ਦਾ, ਸਾਰੇ ਇੱਥੇ ਆਏ। ਔਰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਉਹਨਾਂ ਨੇ SHO ਸਾਹਿਬ ਨੂੰ ਵੀ ਉਹ ਵੀ ਕਰ ਦਿੱਤਾ ਹੈ ਬਰਖਾਸਤ।
ਕੀ ਨਾਮ ਹੈ ਜੀ ਤੁਹਾਡਾ ਤੇ ਕਰਿਆਨੇ ਸਟੋਰ ਦਾ ਕੀ ਨਾਮ ਹੈ?
ਮੇਰਾ ਰਕੇਸ਼ ਕੁਮਾਰ ਨਾਮ ਹੈ ਜੀ। ਫਰਮ ਦਾ ਨਾਮ ਸਾਡਾ ਵਿਜੇ ਕੁਮਾਰ ਰਕੇਸ਼ ਕੁਮਾਰ ਹੈ, ਕਲਗੀ ਦਾ ਆਪੋਜੀਟ ਕਲਗੀਧਰ ਗੁਰਦੁਆਰਾ ਖੰਨਾ।
ਕੀ ਘਟਨਾ ਹੋਈ ਹੈ ਜਿਹੜਾ ਤੁਹਾਨੂੰ ਜਾਣੀ?
ਘਟਨਾ ਕੀ ਹੋਈ, ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ ਜੀ ਅਤੇ ਇਹ 10 ਬੰਦੇ ਦੀ ਟੀਮ ਆਈ ਪੁਲਿਸ ਦੀ, ਨਾਲ 3 ਬੰਦੇ ਹੋਰ ਸੀ, ਨਾਲ ਲੇਡੀ ਪੁਲਿਸ ਸੀ 2। ਅਤੇ ਉਹਨਾਂ ਨੇ ਆ ਕੇ ਸਾਨੂੰ ਕਿਹਾ ਜੀ ਗਾਹਕਾਂ ਨੂੰ ਸਾਰੇ ਬਾਹਰ ਭੇਜ ਦਿਓ, ਸਟਾਫ ਨੂੰ ਬਾਹਰ ਭੇਜ ਦਿਓ, ਤੁਸੀਂ ਇਕੱਲੇ ਹੀ ਰਹਿਣੇ ਆ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਬੇਟਾ ਗਿਆ ਸੀ ਬੈਂਕ 'ਚ, ਉਹ ਕਹਿੰਦੇ ਆ ਤੁਹਾਡਾ ਮਾਲ ਸਾਰਾ ਨਕਲੀ ਹੈ, ਅਸੀਂ ਰੇਡ ਕਰਨ ਆਏ ਹਾਂ। ਅਸੀਂ ਕਿਹਾ ਸਰ ਜੀ ਸਾਡਾ ਅਸੀਂ ਨਾ ਡੁਪਲੀਕੇਟ ਮਾਲ ਵੇਚਦੇ ਹਾਂ ਨਾ ਅਸੀਂ ਲਿਆਉਂਦੇ ਹਾਂ, ਸਾਡੇ ਕੋਲ ਹਰ ਇੱਕ ਚੀਜ਼ ਦਾ ਬਿੱਲ ਹੈ, ਤੁਸੀਂ ਆਹ ਜਿਹੜੀ ਮਰਜ਼ੀ ਬਿੱਲ ਦਾ ਐਟਮ ਦਾ ਚੈੱਕ ਕਰ ਸਕਦੇ ਹੋ। ਸਾਡੇ ਕੋਲ ਡੁਪਲੀਕੇਟ ਦਾ ਤਾਂ ਹੀ ਹੋ ਸਕਦਾ ਜੇ ਅਸੀਂ ਮਤਲਬ ਸਾਡੇ ਕੋਲ ਨਾ ਕੁਛ ਹੋਵੇ ਪ੍ਰੂਫ। ਤੁਹਾਡੇ ਕੋਲ ਮੈਂ ਕਿਹਾ ਸਾਰੇ ਬਿੱਲ ਪਏ ਨੇ, ਬੇਟਾ ਆ ਜਾਂਦਾ ਅਤੇ ਉਹ ਤੁਹਾਨੂੰ ਸਾਰਾ ਕੁਝ ਦੇ ਦਿੰਦਾ। ਬੇਟਾ ਬੈਂਕ ਗਿਆ ਸੀਗਾ ਕੈਸ਼ ਜਮ੍ਹਾਂ ਕਰਾਉਣ, ਉਹ ਬੈਂਕ ਤੋਂ ਆਇਆ, ਮੈਂ ਨਹੀਂ ਫੋਨ ਕੀਤਾ, ਮੈਂ ਸਾਡੇ ਆਉਂਦਿਆਂ ਦੀ ਪਹਿਲਾਂ ਫੋਨ ਮੇਰੇ ਖੋਲ੍ਹਿਆ, ਮੇਰਾ ਫੋਨ ਖੋਲ੍ਹਿਆ ਅਤੇ ਮੈਂ ਕਿਹਾ ਸਰ ਜੀ ਮੈਂ ਫਿਰ ਬੇਟੇ ਨੂੰ ਬੁਲਾਉਂਦਾ। ਕਹਿੰਦਾ ਨਹੀਂ, ਕਹਿੰਦਾ ਤੁਹਾਨੂੰ ਬਰਸ਼, ਕਹਿੰਦਾ ਫੋਨ ਨਹੀਂ ਦੇਣਾ। ਮੈਂ ਕਿਹਾ ਸਰ ਜੀ ਮੈਨੂੰ ਦਿਓ ਤਾਂ ਹੀ ਬੇਟਾ ਆਊਗਾ। ਮੈਂ ਕਿਹਾ ਮੈਂ ਉਹ ਤੋਂ ਕਹਿ ਦਿੰਦਾ ਅਤੇ ਉਹ ਜਲਦੀ ਆ ਜਾਊਗਾ। ਅਤੇ ਮੈਂ ਉਹਨੇ ਚਲੋ ਦੇ ਤਾ ਮੈਨੂੰ। ਮੈਂ ਫੋਨ ਕੀਤਾ ਨੀਤੀ ਨੂੰ, ਮੈਂ ਕਿਹਾ ਬੇਟਾ ਜਲਦੀ ਆ ਵੀ ਆਪਣੇ, ਮੈਂ ਕਿਹਾ ਕਹਿੰਦੇ ਕੁਛ ਹੋਰ ਕੁਛ ਨਹੀਂ ਕਹਿਣਾ ਤੁਸੀਂ। ਮੈਂ ਕੋਈ ਗੱਲ ਨਹੀਂ, ਆਪਾਂ ਨਹੀਂ ਕੁਛ ਕਹਿੰਦੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਨੀਤੀ ਜਲਦੀ ਆ, ਕਿਸੇ ਹੋਰ ਸਟਾਫ ਨੇ ਕਹਿ ਤਾ ਹੁਣ ਆਪਣੇ ਸਟਾਫ ਨੇ ਮੁੰਡੇ ਨੂੰ ਵੀ ਆਹ ਗੱਲ ਹੋ ਗਈ ਆਪਣੇ ਕੋਲ। ਇਹ ਆ ਗਿਆ ਜੀ 5-10 ਮਿੰਟ ਬਾਅਦ ਆ ਗਿਆ। ਉਸ ਤੋਂ ਬਾਅਦ ਜੀ ਇਹਨੇ ਪਹਿਲਾਂ ਆਉਂਦੇ ਹੀ DVR ਲਾ ਲਿਆ। ਮੈਂ ਮਤਲਬ ਜਦ ਮੇਰੇ ਨਾਲ ਗੱਲ ਹੋ ਰਹੀ ਸੀ, ਇਹਨੇ ਆਉਂਦੇ ਹੀ DVR ਲੈ ਲਿਆ, ਫੋਨ ਸਾਤੋਂ ਲੈ ਲਏ। ਮੁੰਡਾ ਆਇਆ, ਮੁੰਡੇ ਦਾ ਫੋਨ ਲੈ ਲਿਆ ਅਤੇ ਮੁੰਡੇ ਨੂੰ ਕਿਹਾ ਵੀ, ਮੁੰਡੇ ਨੇ ਕਿਹਾ ਵੀ ਤੁਸੀਂ DVR ਕਿਉਂ ਲਾਇਆ ਤੁਸੀਂ? ਅਤੇ SHO ਸਾਹਿਬ ਕਹਿੰਦੇ ਕਿਹੜਾ ਸੀਗਾ, ਕੀ ਨਾਮ ਸੀ, ਗੌਰਵ ਯਾਦਵ, ਪਤਾ ਨਹੀਂ ਕੀ ਨਾਮ ਸੀ ਉਹਦਾ ਨਾਂ ਹੈ ਜੀ, ਨਹੀਂ, ਵਿਨੋਦ ਕੁਮਾਰ। ਉਹ ਕਹਿੰਦੇ ਇਹਨੂੰ ਲੈ ਕੇ ਚੱਲ, ਕਹਿੰਦਾ ਇਹਨੂੰ ਦਿਖਾਉਂਦੇ ਆ BDR ਦੀ ਇਹਦੀ, ਨਾਲੇ ਕਹਿੰਦਾ ਨਾਲੇ ਕਰਿਆਨੇ ਦਾ ਵੀ ਕਿਵੇਂ ਪੁੱਛੀਦਾ ਕਿ BDR ਵੀ ਕਿਵੇਂ ਲਾਇਆ ਅਸੀਂ। ਅਤੇ ਅਸੀਂ ਤਾਂ ਪੁੱਛਣਾ ਵੀ ਕੋਈ ਗੱਲ ਤਾਂ ਸਾਨੂੰ ਤਾਂ ਦੱਸੋ ਜੀ, ਕੋਈ ਚੋਰ ਥੋੜ੍ਹੀ ਹੈ। ਤੁਸੀਂ 10 ਬੰਦੇ ਦੀ ਟੀਮ ਲੈ ਕੇ ਆਏ ਹੋ, 3 ਬੰਦੇ ਹੋਰ ਲੈ ਕੇ ਆਏ ਹੋ, ਸਾਰੇ ਬੰਦਿਆਂ ਨੂੰ ਸਟਾਫ ਨੂੰ ਬਾਹਰ ਭੇਜਤਾ, ਅਸੀਂ ਇਕੱਲੇ, ਅਸੀਂ ਸਾਨੂੰ ਘਬਰਾਹਟ ਹੋਊਗੀ ਨਹੀਂ ਇਕੱਲੇ? ਮੈਂ ਮਰੀਜ਼ ਹਾਂ, ਸ਼ੂਗਰ ਦਾ ਮਰੀਜ਼ ਹਾਂ, ਹਾਈਪਰਟੈਂਸ਼ਨ ਮਰੀਜ਼ ਹਾਂ। ਜੇ ਕੱਲ੍ਹ ਮੈਨੂੰ 19 21 ਗੱਲ ਉਰੇ ਹੋ ਜਾਂਦੀ, ਮੇਰਾ ਕੈਸ਼ ਸਭ ਕੁਝ ਪਿਆ ਹੋਇਆ ਤੇਰੇ। ਮੈਨੂੰ ਕਹਿੰਦਾ ਜੀ, ਮੈਂ ਕੈਸ਼ ਲੋਕ ਕੇ ਕਰਕੇ ਆਉਣਾ ਸੀ ਨਾ ਇੱਧਰ ਨੂੰ, ਜਦ ਉੱਥੇ ਮੇਰਾ ਲੋਕ ਹੈ ਇਕੱਲਾ, ਅਤੇ ਮੈਂ ਲੋਕ ਕਰਕੇ ਆਇਆ। ਕਹਿੰਦਾ ਤੈਨੂੰ ਆਪਣੀ ਪਈ ਹੈ, ਕਹਿੰਦਾ ਤੂੰ ਇੱਧਰ ਆ, SHO ਸਾਹਿਬ ਕਹਿੰਦੇ ਤੂੰ ਆਪਣੇ ਗਾਹਕਾਂ ਨੂੰ ਦੇਖੀ ਜਾਣਾ। ਮੈਂ ਕਿਹਾ ਮਹਾਰਾਜ ਮੈਂ ਲੋਕ ਤਾਂ ਕਰਨਾ ਕਿ ਨਹੀਂ ਗੱਲੇ ਨੂੰ। ਅਤੇ ਉਰੇ ਆ ਕੇ ਜੀ ਫਿਰ ਉਹਨੇ ਸਾਰਾ ਸਮਾਨ ਸਿੱਟ ਲਿਆ ਇਹਨਾਂ ਨੇ ਸਾਨੂੰ ਤਿੰਨੇ ਚਾਰਾਂ ਨੇ।
ਕਿਹੜੇ ਕਿਹੜੇ ਪ੍ਰੋਡਕਟਾਂ ਦੀ ਜਾਣੀ ਕਿ ਇਹਨਾਂ ਨੇ ਉਹ ਕੀਤੀ ਹੈ?
ਇਹ ਕੋਲਗੇਟ ਦੀ ਕਹਿ ਰਹੇ ਸੀ ਜੀ, ਅਤੇ ਉਸ ਤੋਂ ਬਾਅਦ ਆਪਣਾ ਉਹਦਾ ਹਾਰਪਿਕ ਵਗੈਰਾ ਅਤੇ ਆਲ ਆਊਟ ਵਗੈਰਾ ਰੀਫਲ। ਸਾਡਾ ਸਰ ਜੀ ਕੱਲੀ ਕੱਲੀ ਕੰਪਨੀ ਦਾ ਮਾਲ ਆਉਂਦਾ ਸਾਡਾ, ਜਿਹੜੇ ਡਿਸਟਰੀਬਿਊਟਰ ਨੇ ਸਾਡੇ ਬਾਹਰੋਂ, ਮਤਲਬ ਜਿਹੜੇ ਕੰਪਨੀਆਂ ਨੇ ਉਹਦੇ ਡਿਸਟਰੀਬਿਊਟਰ ਪੁਆਇੰਟ ਕੀਤੇ ਨੇ, ਅਸੀਂ ਉਹਨਾਂ ਤੋਂ ਹੀ ਲੈਣਾ ਨਾ ਮਾਲ। ਇਹ ਕਹਿੰਦੇ ਸਾਨੂੰ ਕੰਪਨੀਆਂ ਵੀ ਲਿਖਾਓ। ਅਸੀਂ ਕੰਪਨੀ ਦਾ ਜਦ ਸਾਡਾ ਮਾਲ ਹੀ ਨਹੀਂ ਆਉਂਦਾ ਕੰਪਨੀ ਦਾ, ਅਸੀਂ ਕਿਵੇਂ ਬਿੱਲ ਦਿਖਾਵਾਂਗੇ ਤੁਹਾਨੂੰ?
ਜਿਹੜਾ ਮੌਕੇ 'ਤੇ ਪ੍ਰੈਜ਼ੈਂਟ ਆਫੀਸਰ ਆਇਆ, ਕੀ ਨਾਮ ਹੈਗਾ ਉਹਦਾ, ਕੀ ਡੈਗਨੀਸ਼ਨ ਹੈਗਾ, ਕੀ ਅਹੁਦਾ ਹੈ?
ਸਤਨਾਮ ਸਿੰਘ ਜੀ ਕਹਿ ਰਹੇ ਜੀ ਕੋਈ ਉਹ ਸਤਨਾਮ ਸਿੰਘ ਜੀ, ਅਤੇ ਕਹਿੰਦੇ ਮੈਂ ਤੁਹਾਡੇ ਕੋਲ 3 ਆਈਟਮਾਂ ਲੈ ਕੇ ਗਿਆ ਸੀ 2 ਹਫ਼ਤਾ ਪਹਿਲਾਂ ਜਦੋਂ ਮੀਂਹ ਪੈਂਦਾ ਸੀ, ਅਤੇ ਮੈਂ ਤੁਹਾਨੂੰ Paytm ਪੈਸੇ ਕਰਕੇ ਗਿਆ, ਅਤੇ ਉਹ ਤੁਹਾਡੀਆਂ ਅਸੀਂ ਚੈੱਕ ਕਰਵਾਈਆਂ, ਕਹਿੰਦਾ ਤਿੰਨੇ ਆਈਟਮਾਂ ਡੁਪਲੀਕੇਟ ਨੇ ਉਹ। ਅਤੇ ਉਹ ਮੰਨਣ ਨੂੰ ਤਿਆਰ ਨਹੀਂ, ਕਹਿੰਦਾ ਤੁਹਾਡਾ ਮਾਲ ਸਾਰੇ ਡੁਪਲੀਕੇਟ ਆ। ਅੱਜ ਕੱਲ੍ਹ ਸਾਰੀ ਸਾਨੂੰ ਦੱਸ ਦਿਓ ਵੀ ਡੁਪਲੀਕੇਟ ਹੁੰਦਾ ਕਿਵੇਂ ਹੈ। ਤੁਹਾਡੇ ਕੋਲ ਕੱਲੀ ਕੱਲੀ ਆਈਟਮ ਦਾ ਬਿੱਲ ਦੇ ਰਹੇ ਹਾਂ ਤੁਹਾਨੂੰ ਅਸੀਂ, ਕੱਲੀ ਕੱਲੀ ਆਈਟਮ ਤੁਹਾਡੇ ਸਾਹਮਣੇ ਪਈ ਹੈ, ਕਿਸੇ ਨੂੰ ਚੈੱਕ ਕਰਾ ਲਓ, ਬਾਜ਼ਾਰ 'ਚੋਂ ਲਿਆ ਕੇ ਦਿਖਾ ਦਿਓ ਕਿਸੇ ਨੂੰ ਵੀ ਭਾਈ ਡੁਪਲੀਕੇਟ ਹੈ ਕਿ ਅਸਲੀ ਹੈ। ਕਹਿੰਦੇ ਨਹੀਂ, ਕਹਿੰਦਾ ਤੁਹਾਡਾ ਮਾਲ ਨਕਲੀ ਹੈ।
ਜਿਹੜਾ ਪੁਲਿਸ ਡਿਪਾਰਟਮੈਂਟ ਆਇਆ ਸੀਗਾ, ਉਹ ਕਿਸ ਦੇ ਕਹਿਣ 'ਤੇ ਆਇਆ ਸੀ ਤੇ ਕਿਹੜੀ ਜਾਣੀ ਕਿ ਉਹਨਾਂ ਦੇ ਕੋਲੋਂ ਕੋਈ ਲੈਟਰ ਜਾਰੀ ਕੀਤਾ ਹੋਣਾ ਜਾਂ ਡਿਪਾਰਟਮੈਂਟ ਵੱਲੋਂ ਕਿਸ?
ਹਾਂਜੀ, ਸਾਡੇ ਬੇਟੇ ਨੇ ਪੁੱਛਿਆ ਵੀ ਸਾਨੂੰ ਕੋਈ ਅਥਾਰਟੀ ਤਾਂ ਦੇ ਦਿਓ। ਕਹਿੰਦਾ ਤੈਨੂੰ ਸਭ ਕੁਝ ਦਿੰਦੇ ਆ, ਕਹਿੰਦਾ ਤੂੰ ਸਾਡੇ ਨਾਲ ਥਾਣੇ ਚੱਲ, ਤੈਨੂੰ ਸਭ ਕੁਝ ਅਥਾਰਟੀ ਵੀ ਦਿੰਦੇ ਆ, ਤੇਰਾ DVDR ਵੀ ਦਿਖਾਉਂਦੇ ਆ ਤੈਨੂੰ, ਅਤੇ ਮੋਬਾਇਲ ਵੀ ਦਿੰਦੇ ਆ ਤੈਨੂੰ ਕਹਿੰਦਾ ਉੱਥੇ। ਅਤੇ ਇਹਨਾਂ ਨੇ ਸਾਰਾ ਮਾਲ ਸਾਡਾ ਢੇਰੀ ਕਰਕੇ ਮਤਲਬ ਢੇਰ ਲਾ ਦੇ ਉਰੇ। ਅਸੀਂ ਕਿਹਾ ਭਾਈ ਤੂੰ ਸੈਂਪਲ ਹੀ ਚੈੱਕ ਕਰਾਉਣਾ ਨਾ, ਇੱਕ ਇੱਕ ਪੀਸ ਲੈ ਜਾਓ, ਸੈਂਪਲ ਚੈੱਕ ਕਰਾਓ ਆਪਣਾ। ਤੁਸੀਂ ਜਿਹੜਾ ਮਾਲ ਸਾਡਾ ਪਿਆ ਆਪਣੇ ਕਿਸੇ ਵੀ ਰੂਮ 'ਚ ਅਸੀਂ ਰੱਖ ਦਿੰਦੇ ਹਾਂ, ਸੀਲ ਲਗਾ ਦਿਓ, ਸੀ ਲੋਕ ਕਰਕੇ ਤੁਸੀਂ ਲੈ ਜਾਓ। ਇਹਨਾਂ 30-40 ਥੈਲੇ ਸਾਡੇ ਮਾਲ ਦੇ ਭਰ ਲਏ, ਘੱਟੋ ਘੱਟ 4-5 ਲੱਖ ਰੁਪਏ ਦਾ ਮਾਲ ਸੀ ਜੀ ਉਹ। ਅਤੇ ਮੰਨਿਆ ਨਹੀਂ ਜੀ ਗੱਲ ਉਹ, ਕਹਿੰਦਾ ਅਸੀਂ ਤਾਂ ਲੈ ਕੇ ਜਾਣਾ। ਫਿਰ ਉਹਨਾਂ ਨੇ ਆਪਣੇ ਟੈਂਪੂ ਲੈਣ ਭੇਜਤਾ, SHO ਸਾਹਿਬ ਉਹਨਾਂ ਨੂੰ ਲੈ ਗਏ ਆਪਣਾ ਨੀਤੇ ਨੂੰ, ਬੇਟੇ ਨੂੰ ਉੱਥੇ ਲੈ ਗਏ ਨਾਲ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਸਾਡਾ ਮਾਲ ਨਾ ਲਿਆਓ, ਸਾਡੀ ਸਾਰੀ ਇਹਦੇ ਵਿੱਚ ਸਾਰੀ ਬੇਇੱਜ਼ਤੀ ਹੋ ਜਾਣੀ ਹੈ, ਸਾਡਾ 70 ਸਾਲ ਪੁਰਾਣਾ ਬਿਜ਼ਨਸ ਹੈ। ਅਸੀਂ ਪਹਿਲਾਂ ਰੇਲਵੇ ਬੋਰਡ 'ਤੇ ਦੁਕਾਨ ਸੀ, ਉਦੋਂ ਸਟੈਂਡ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਹੁਣ ਤੱਕ। ਜੇ ਅਸੀਂ ਅਸਲੀ ਮਾਲ ਵੇਚਿਆ ਤਾਂ ਹੀ ਅਸੀਂ ਉਰੇ ਤੱਕ ਪਹੁੰਚੇ ਹਾਂ, ਜੇ ਅਸੀਂ ਡੁਪਲੀਕੇਟ ਮਾਲ ਵੇਚਦੇ ਅਸੀਂ ਤਾਂ ਥੱਲੇ ਹੀ ਰਹਿ ਜਾਣਾ ਸੀ, ਅਸੀਂ ਕਿੱਥੇ ਕਾਮਯਾਬ ਹੋਣਾ ਸੀ।
ਕੋਈ ਡਿਪਾਰਟਮੈਂਟ ਵੱਲੋਂ ਕੋਈ ਲੈਟਰ ਦਿਖਾਈ ਗਈ ਆ?
ਕੁਛ ਉਹਨਾਂ ਕੋਲ 3 ਸੀਗੇ, ਲੈਟਰਾਂ ਦਿਖਾਈਆਂ, ਹੁਣ ਇਹ ਨਹੀਂ ਪਤਾ ਵੀ ਅਸਲੀ ਹੈ ਕਿ ਨਕਲੀ ਹੈ, ਤਾਂ ਇਹਨਾਂ ਨੂੰ ਪਤਾ ਜੀ। ਉਹ
ਨਹੀਂ, ਜੇ ਪੁਲਿਸ ਮੰਨ ਲਓ ਆਈ ਆ ਤਾਂ ਕਿਸੇ ਗੱਲ ਕਾਰਨ ਹੀ ਆਈ ਆ, ਜੇ ਕੋਈ ਓਰੀਜਨਲ।
ਪੁਲਿਸ ਵਾਲੇ ਨੇ ਤਾਂ ਉਹਦੀ ਉਹ ਕੀਤੀ ਹੈ ਜੀ ਸਾਰੀ। ਫਿਰ ਮੈਨੂੰ ਉਹਨੇ ਸਤਨਾਮ ਸਿੰਘ ਕਿਹਾ, ਕਹਿੰਦਾ ਕੋਈ ਨਹੀਂ, ਕਹਿੰਦਾ ਤੁਸੀਂ ਆਪਾਂ ਥੋੜ੍ਹੀ ਸੈਟਿੰਗ ਕਰਾ ਦਿੰਦੇ ਹਾਂ ਪੁਲਿਸ ਵਾਲੇ ਨਾਲ। ਸਤਨਾਮ ਸਿੰਘ ਨੇ ਇਹ ਗੱਲ ਕਹੀ ਹੈ, ਕਹਿੰਦਾ ਤੁਸੀਂ ਕਰ ਲਓ, ਕਹਿੰਦਾ ਤੁਹਾਡਾ ਮਾਲ ਘੱਟ ਲੈ ਜਾਂਗੇ ਆਪਾਂ।
ਤੁਹਾਨੂੰ ਕੀ ਲੱਗਦਾ ਇਹ ਕੋਈ ਫਰਾਡ ਨੇ ਜਾਂ ਫਿਰ
ਸਾਨੂੰ ਕੁਛ ਨਹੀਂ ਪਤਾ ਜੀ, ਸਾਡੇ ਦਾ ਮਤਲਬ ਹੀ ਡੁਪਲੀਕੇਟ ਕੋਈ ਵੀ ਇੱਕ ਵੀ ਸੌਦਾ ਕੋਈ ਕੱਢ ਦੇ ਡੁਪਲੀਕੇਟ।
ਕੋਈ ਰਿਟਨ ਕੰਪਲੇਂਟ ਕੀਤੀ ਆ ਕੋਈ?
ਜਿਹੜੇ ਅਫਸਰ ਬਣ ਕੇ ਆਏ ਨੇ, ਫਰਾਡ ਲੱਗ ਰਹੇ ਨੇ, ਕੀ ਲੱਗ?
ਇਹ ਸਾਨੂੰ ਫਰਾਡ ਜੀ ਲੱਗਦਾ ਜੀ ਇਹ ਬੰਦਾ।
ਨਹੀਂ, ਜਿਹੜੇ ਪੁਲਿਸ ਅਧਿਕਾਰੀ ਆਏ ਸੀਗੇ, ਜਿਹੜੇ ਨਾਲ ਆਏ ਸੀਗੇ, ਦੋਨਾਂ ਨੇ ਤੁਸੀਂ ਰਿਟਨ ਕੰਪਲੇਂਟ ਕਰਕੇ ਆਏ ਹੋ ਪ੍ਰੈਜ਼ੈਂਟ?
ਹਾਂਜੀ, ਉੱਥੇ ਤਾਂ ਪਤਾ ਹੀ ਨਹੀਂ ਹੈ ਜੀ ਉਹਨਾਂ ਨੂੰ। ਇੱਥੇ 10 ਬੰਦੇ ਦੀ ਟੀਮ ਆਈ ਹੈ, ਜਿਵੇਂ ਅਸੀਂ ਕੋਈ ਸਾਰੇ ਟੈਰਰਿਸਟ ਹੁੰਦੇ ਆ।
ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਤੁਸੀਂ ਕੀ ਪੁਲਿਸ ਕੰਪਲੇਂਟ ਕੀਤੀ ਹੈ ਜਾਂ ਕਰਨੀ ਹੈ?
ਨਹੀਂ, ਹੁਣ ਤੱਕ ਦੇਖਦੇ ਹੀ ਕਰਦੇ ਹਾਂ, ਉਹਦਾ ਸੋਚਦੇ ਹਾਂ, ਇਹਦੇ ਬਾਰੇ ਵਿਚਾਰ ਕਰਦੇ ਹਾਂ ਜੀ। ਸਾਰੇ ਐਸੋਸੀਏਸ਼ਨ ਦੇ ਨਾਲ ਅਸੀਂ ਮਿਲ ਕੇ ਕਰਾਂਗੇ ਕੁਛ ਨਾ ਕੁਛ ਤਾਂ। ਇਹਦਾ ਕੱਲ੍ਹ ਨੂੰ ਕਿਸੇ ਹੋਰ ਕੋਲ ਚਲੇ ਜਾਣਗੇ, ਕੱਲ੍ਹ ਨੂੰ ਉੱਥੇ ਵੀ ਧੱਕਾ ਕਰਨਗੇ। ਅਸੀਂ ਸਾਨੂੰ 4 ਘੰਟੇ ਤੱਕ ਇਹਨਾਂ ਨੇ ਸਾਨੂੰ ਅੰਦਰ ਰੱਖਿਆ ਜੀ। ਇਹ ਨਾ ਸਾਨੂੰ ਬਾਹਰ ਜਾਣ ਦਿੱਤਾ, ਨਾ ਬਾਥਰੂਮ ਜਾਣ ਦਿੱਤਾ, ਨਾ ਸਾਡੇ ਟੈਲੀਫੋਨ ਲੈ ਲਏ।
ਜਿਹੜੀ ਤੁਹਾਡੀ ਜਿਵੇਂ ਤੁਹਾਡੀ ਕਰਿਆਨਾ ਐਸੋਸੀਏਸ਼ਨ ਹੈਗੀ ਹੈ, ਤੁਹਾਡੀਆਂ ਦੁਕਾਨਾਂ ਵੀ ਹੋਲਡ ਹੈਗੀਆਂ ਨੇ, ਕੀ ਕੋਈ ਲਿਮਟ ਹੁੰਦੀ ਹੈ ਸਮਾਨ ਰੱਖਣ ਦੀ ਵੀ ਇੰਨੀ ਲਿਮਟ ਰੱਖ ਸਕਦੇ?
ਹਾਂਜੀ, ਨਹੀਂ, ਸਮਾਨ ਜਿੰਨਾ ਮਰਜ਼ੀ ਰੱਖੋ ਜੀ, ਇਹਦਾ ਆਪਣੀ ਇੱਛਾ ਹੈ।
ਇਹ ਅਨਲਿਮਟਿਡ ਯਾਨੀ ਕਿ ਸਟਾਕ ਤੁਸੀਂ ਸਟਾਕ
ਹਾਂਜੀ ਹਾਂ, ਸਾਡੇ ਕੋਲ ਕੋਈ ਚੱਕਰ ਨਹੀਂ, ਅਸੀਂ ਤਾਂ ਬਿੱਲ ਨਾਲ ਮਾਲ ਲੈਣਾ ਜੀ, ਸਾਰਾ ਬਿੱਲ ਨਾਲ ਵੇਚਣਾ ਅੱਗੇ ਜੀ।
ਜਿਹੜੇ ਨਾਲ ਤੁਹਾਡੇ ਕੁਛ ਮੁਲਾਜ਼ਮ ਵੀ ਦੱਸੇ ਜਾਂਦੇ ਹੈਗੇ ਨੇ ਵੀ EMPLOYEE ਹੈਗੇ ਨੇ, ਕੀ ਉਹ EMPLOYEE ਹੈਗੇ ਨੇ ਜਾਂ ਕਿੱਦਾਂ?
ਨਹੀਂ, ਉਹ ਸਰ ਮੈਂ ਹਾਇਰ ਕੀਤੇ ਹੋਏ ਆ ਆਪਣੀ ਤਰਫ ਤੋਂ।
ਡਿਪਾਰਟਮੈਂਟ ਹਾਇਰ ਕਰ ਸਕਦਾ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ।
ਕਿਹੜੀ ਕੰਪਨੀ ਕਿਹੜੀ ਹੈ ਤੁਹਾਡੀ?
Speed search private limited, Chandigarh, sector 34। ਉੱਥੇ ਸਾਰਾ ਕੁਝ ਲੀਗਲ ਦੇ ਵਿੱਚ ਹੈ, ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਜਿਹੜੇ ਡਾਕੂਮੈਂਟ ਹੈ ਤੁਸੀਂ ਸ਼ੋਅ ਕਰੋਗੇ?
ਉਹ ਸ਼ੋਅ ਕਰ ਦਿੰਦਾ ਸਰ, ਮੇਰੇ ਕੋਲ ਗੱਡੀ 'ਚ ਪਏ ਆ।
ਹੋਰ ਕਿਤੇ ਵੀ ਕੀਤੀ ਹੈ ਰੇਡ ਇਸ ਤੋਂ ਇਲਾਵਾ?
ਨਹੀਂ, ਮੈਂ ਤਾਂ ਸਰ ਫਸਟ ਇਹੀ ਰੇਡ ਕੀਤੀ ਸੀ ਸਟਾਰਟਿੰਗ।
ਤੁਸੀਂ ਕਿਸੇ ਸ਼ਿਕਾਇਤ ਤੇ ਆਏ ਹੋ, ਐਵੇਂ ਹੀ ਆਏ ਹੋ?
ਨਹੀਂ ਸਰ, ਐਵੇਂ ਨਹੀਂ ਆਏ ਹੈਗੇ ਸਰ ਅਸੀਂ। ਪਹਿਲਾਂ ਸਰ ਸਾਨੂੰ ਇਨਫੋਰਮੇਸ਼ਨ ਹੋਈ ਵੀ ਇੱਥੇ ਡੁਪਲੀਕੇਟ ਸਮਾਨ ਵਿਕਦਾ, ਤਾਂ ਇੱਥੇ ਅਸੀਂ ਉਹ ਲਿੱਤਾ, ਸੈਂਪਲ ਲਿੱਤੇ, ਸੈਂਪਲ ਬਾਏ ਕੀਤੇ।
ਬਾਈ ਨੇਮ ਕੰਪਲੇਂਟ ਹੈ?
ਸੈਂਪਲ ਬਾਏ ਕਰਨ ਤੋਂ ਨਹੀਂ ਸਰ, ਬਾਈ ਨੇਮ ਕੰਪਲੇਂਟ ਨਹੀਂ ਹੈਗੀ, ਬਾਈ ਨੇਮ FIR ਬਾਅਦ 'ਚ ਹੁੰਦੀ ਹੈ।
ਨਹੀਂ, ਜਿਹੜੀ ਤੁਹਾਡੀ ਕਹਿੰਦਾ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਵੱਲੋਂ ਜਾਣੀ ਕਿ ਤੁਸੀਂ
ਇੱਧਰ ਆ ਜਾ ਤੂੰ, ਉਰੇ ਆ ਜਾ, ਮੇਰੇ ਕੋਲ ਆ ਜਾ। ਸਰ, ਇਹ ਜਿਹੜੇ ਹੁਣ ਇਹ ਜਿਹੜੇ ਬੰਦਿਆਂ ਨਾਲ ਮੇਰੇ ਨਾਲ ਆਏ, ਉਹਨਾਂ ਨੂੰ ਉਹ ਕਰਨ ਲੱਗੇ ਆ, ਕੁੱਟਮਾਰ ਕਰਨ ਲੱਗੇ ਆ। ਪਲੀਜ਼ ਇਹਨਾਂ ਦੇ ਉਹ ਕੀਤਾ ਜਾਵੇ।
ਨਾਮ ਆਪਣਾ?
ਸੰਦੀਪ ਸ਼ਰਮਾ।
ਅੱਛਾ, ਕਿੱਥੋਂ ਆਏ ਸਰ, ਕਿਹੜੀ ਜਗ੍ਹਾ ਤੋਂ?
ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34।
ਅੱਛਾ ਜੀ।
ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ।
ਹਾਂ,
ਹੁਣ ਚੈੱਕ ਸਰ ਚੈੱਕ ਕਰ ਰਹੇ, ਦੇਖਦੇ ਕਿਆ ਮਿਲ।
ਤੇ ਸਰ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ, ਤੇ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਹੋ?
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗਾ।
ਤੁਹਾਡਾ ਨਾਮ ਕੀ ਹੈ sir?
Sandeep Sharma, Sector 34, speed search.
Sandeep Sharma.
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਨੂੰ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ 'ਤੇ ਐਕਸ਼ਨ ਹੋਊਗਾ ਲਿਆ ਜਾਊਗਾ।